ਪੁੱਤ ਐਨੂੰ ਆ, ਗੱਲ ਸੁਣ ਮੇਰੀ। ਨਾ ਭੁੱਲ ਜਾਂਦਾ।
ਹਾਂਜੀ ਮੰਮੀ।
ਮੈਂ ਗੱਲ ਕੀ ਦੱਸਣੀ ਆ ਤੈਨੂੰ।
ਹਾਂਜੀ।
ਤੈਨੂੰ ਕਿੰਨੀ ਵਾਰੀ ਸਮਝਾਇਆ ਵਾ ਵੀ ਤੂੰ ਜਿੱਦਾਂ ਉਹ ਕਹਿੰਦੀ ਆ ਉਦਾਂ ਹੀ ਕਰਿਆ ਕਰ, ਫਿਰ ਉਹ ਨਫ਼ਰਤ ਕਰਦੀ ਐ ਇਸ ਗੱਲ ਦੀ।
ਕੀ ਗੱਲ ਹੋ ਗਈ ਹੁਣ?
ਉਹ ਆਂਦੀ ਵੀ ਡੰਗਰਾਂ 'ਚ ਜਾਂਦਾ ਵਾ ਤੇ ਉਹੋ ਹੀ ਕੱਪੜੇ ਤੇ ਉਹੋ ਹੀ ਜੁੱਤੀ ਲਿਬੜੀ ਲੱਬੜੀ ਲਿਆ ਕੇ ਤੇ ਸੋਫੇ ਤੇ ਬਹਿ ਜਾਂਦਾ, ਸੈਟੀ ਤੇ ਬਹਿ ਜਾਂਦਾ ਵਾ, ਫਿਰ ਉੱਥੇ ਮੁਸ਼ਕ ਪੈ ਜਾਂਦਾ ਵਾ। ਜੇ ਕੋਈ ਭੈਣ ਭਰਾ ਆਵੇ ਤੇ ਕੀ ਆਖੇਗਾ ਵੀ ਇਹਨਾਂ ਦੇ ਅੰਦਰ ਗੋਹਾ ਖਿਲਰਿਆ ਵਾ, ਗੋਹੇ ਦਾ ਮੁਸ਼ਕ ਕਿਉਂ ਆਉਂਦਾ?
ਤੁਹਾਡੇ ਵੱਲ ਆਈ ਭਾਬੀ?
ਆਹੋ, ਮੈਨੂੰ ਮੇਰੇ ਨਾਲ ਡਈ ਸੀ ਕਰਨ ਗੱਲਾਂ ਬੜੀਆਂ, ਖਿਜਣ ਡਈ ਸੀ, ਖਪਣ ਡਈ ਸੀ। ਤੇ ਮੈਂ ਫਿਰ ਹਾਰ ਕੇ ਆਖਿਆ, ਮੈਂ ਕਿਹਾ ਕੋਈ ਨਹੀਂ, ਮੈਂ ਉਹਨੂੰ ਪੁੱਛਾਂਗੀ, ਸਮਝਾਵਾਂਗੀ ਵੀ ਏਦਾਂ ਨਾ ਕਰਿਆ ਕਰ। ਚਲੋ ਜੇ ਤੂੰ ਡੰਗਰਾਂ ਵੱਲ ਜਾਨਾ ਵਾ ਤੇ ਪੁੱਤ ਤੂੰ ਉੱਥੋਂ ਮੂੰਹ ਹੱਥ ਧੋ ਕੇ ਦੂਜੇ ਕੱਪੜੇ ਬਦਲ ਕੇ ਤੇ ਫੇਰ ਆਇਆ ਕਰ।
ਉਹ ਮੈਂ ਏਦਾਂ ਹੀ ਕਰਨਾ ਸੀ। ਦੋ ਤੇ ਜੈਕਟਾਂ ਵਾ, ਹੁਣ ਜੇ ਦੋਵੇਂ ਡੰਗਰਾਂ ਚ ਲਾ ਲਾਂ ਤੇ ਫਿਰ ਕਿੱਦਾਂ ਗੱਲ ਬਣੂਗੀ? ਅਜੇ ਕੰਮ ਮੁੱਕਾ ਨਹੀਂ ਸੀ ਤੇ ਠੰਡ ਬੜੀ ਹੈ ਬਾਹਰ, ਤੁਹਾਨੂੰ ਪਤਾ ਵਾ ਕਿੱਦਾਂ ਹਵਾ ਵਗਣ ਡਈ ਬਾਹਰ।
ਠੰਡ ਤੇ ਪਤਾ ਹੈਗੀ ਆ, ਉਹ ਤੇ ਮੈਨੂੰ ਪਤਾ ਵਾ ਵੀ ਠੰਡ ਆ।
ਹੁਣ ਜੇ 10 ਮਿੰਟ ਅੰਦਰ ਆਉਣਾ ਵੀ ਗੁਨਾਹ ਵਾ ਤੇ ਫਿਰ ਮੈਂ ਨਹੀਂ ਆਇਆ ਕਰੂੰ ਅੱਗੇ ਤੋਂ।
ਨਹੀਂ, ਆਉਣਾ ਕਿਉਂ ਨਹੀਂਗਾ ਤੂੰ ਅੰਦਰ? ਅੰਦਰ ਤੇਰੇ ਵਾਸਤੇ ਕਿਹੜਾ ਵੀ ਓਪਰਾ ਵਾ, ਤੇਰਾ ਵੀ ਘਰ ਆ ਪੁੱਤ, ਇਹ ਨਹੀਂ ਗੱਲ ਹੈਗੀ। ਪਰ ਇਹ ਗੱਲ ਆ ਵੀ ਤੂੰ ਇੰਨੀ ਕੁ ਗੱਲ ਕਰਿਆ ਕਰ ਵੀ ਜਦੋਂ ਉੱਥੋਂ ਦੇ ਕੱਪੜੇ ਉੱਥੇ ਹੀ ਲਾਹ ਆਇਆ ਕਰ, ਦੂਜੇ ਪਾ ਲਿਆ ਕਰ ਮੂੰਹ ਹੱਥ ਧੋ ਕੇ।
ਪਰ ਰੱਖੀ ਮੈਂ ਤਾਂ ਹੀ ਅਸਲ 'ਚ ਦੂਸਰੀ ਸੀ ਕਿ ਚੱਲ ਇੱਕ ਉਧਰ ਕੰਮ ਕਰ ਲਿਆ ਕਰੂੰਗਾ ਤੇ ਇੱਧਰ ਦੂਸਰੀ ਪਾ ਲਿਆ ਕਰੂੰਗਾ।
ਆਹੋ, ਤੇ ਜੇ ਕੋਈ ਲੋੜ ਹੋਊਗੀ ਤੇ ਆਪੇ ਹੋਰ ਵੀ ਕੱਢ ਕੇ ਦੇ ਦੂਗੀ ਤੈਨੂੰ, ਵੇਖ ਕੇ ਬਥੇਰੀਆਂ ਜੈਕਟਾਂ ਨੇ, ਨਹੀਂ ਤੇ ਸ਼ਹਿਰੋਂ ਮੰਗਾ ਦਾਂਗੇ, ਕੋਈ ਗੱਲ ਨਹੀਂ ਪੁੱਤ, ਤੂੰ ਪਾਇਆ ਕਰ।
ਮੈਨੂੰ ਤੇ ਆਪ ਮੰਮੀ ਫਿਰ ਮੰਗਦੇ ਮੰਗਦੇ ਸ਼ਰਮ ਆਉਂਦੀ ਆ, ਹੁਣ ਕੀ ਕਰੇ ਬੰਦਾ।
ਨਹੀਂ, ਮੰਗਣੀ ਕਿਉਂ ਆ ਤੂੰ? ਮੈਂ ਹੀ ਉਹਨੂੰ ਕਹਿ ਦਾਂਗੀ ਵੀ ਹੋਰ ਜੈਕਟ ਹੈਗੀ ਘਰ ਤੇ ਦੇ, ਨਹੀਂ ਤੇ ਉੱਥੇ ਸ਼ਹਿਰੋਂ ਲਿਆ ਕੇ ਦੇ ਉਹਨੂੰ। ਤੇ ਤੂੰ ਏਦਾਂ ਕਰਿਆ ਕਰ।
ਅੱਗੇ ਮੰਗ ਮੁੰਗ ਕੇ ਆਹ ਕੰਮ ਚੱਲਣ ਡਿਆ ਵਾ, ਅੱਗੇ ਟਾਈਮ ਪਾਸ ਕਰਨ ਡਿਆ ਵਾ। ਠੰਡ ਬੜੀ ਆ, ਕੱਪੜੇ ਗਿੱਲੇ ਹੋ ਜਾਂਦੇ, ਮੁੜ ਕੇ ਸੁੱਕਦੇ ਹੀ ਨਹੀਂ। ਦੋ ਦੋ ਦਿਨ ਤੇ ਇਦਾਂ ਹੀ ਪਏ ਰਹਿੰਦੇ।
ਠੰਡ ਤੇ ਪੁੱਤ ਹੈਗੀ ਆ, ਪਰ ਆਹ ਕੰਮ ਜਿਹੜਾ ਗੋਹੇ ਗਾਹੇ ਵਾਲਾ, ਜੁੱਤੀਆਂ ਜੱਤੀਆਂ ਅੰਦਰ ਆਉਂਦੀਆਂ ਫਿਰ ਬੁਰੀਆਂ ਲੱਗਦੀਆਂ ਨੇ, ਮੁਸ਼ਕ ਆਉਂਦਾ ਵਾ, ਏਦਾਂ ਨਹੀਂ ਕਰੀਦਾ ਹੁੰਦਾ।
ਅੱਛਾ ਮੰਮੀ।
ਅਕਲ ਨਾਲ ਕੰਮ ਕਰਿਆ ਕਰ।
ਸੋਫਿਆਂ ਤੋਂ ਮੁਸ਼ਕ ਆਉਂਦਾ ਵਾ, ਤੇ ਜਿਹੜੇ ਹੱਥਾਂ ਨਾਲ ਅਸੀਂ ਦੁੱਧ ਚੋਂਦੇ ਆ, ਉਹ ਚੋਂ ਨਹੀਂ ਆਉਂਦਾ ਦੁੱਧ ਚੋਂ?
ਉਹ ਨਹੀਂ ਨਾ ਸਮਝਦੀਆਂ ਇਹ, ਅੱਜ ਕੱਲ ਤੈਨੂੰ ਪਤਾ ਹੀ ਹੈ ਜ਼ਮਾਨੇ ਦਾ, ਦੁੱਧ ਚੋਂ ਨਹੀਂ ਨਾ ਆਉਂਦਾ, ਦੁੱਧ ਤੇ ਪੀਣਾ ਹੋਇਆ।
ਗੋਹੇ ਦੀ ਤੇ ਕੱਲੀ ਆਉਂਦੀ, ਇਹਨਾਂ ਨੂੰ ਸਮੈਲ ਆਉਂਦੀ ਆ। ਕੰਮ ਤੇ ਹੁਣ ਸਾਰਾ ਅਸੀਂ ਕਰਦੇ ਆ, ਦੋਵੇਂ ਜੀ ਕਰਦੇ ਆ।
ਇਹੋ ਤੇ ਗੱਲ ਵਾ।
ਉਹਨਾਂ ਹੱਥਾਂ ਨਾਲ ਹੀ ਆ ਕੇ ਉਹਨੇ ਰਮਨ ਨੇ ਰੋਟੀ ਲਾਉਣੀ ਹੁੰਦੀ, ਰੋਟੀ ਚੋਂ ਨਹੀਂ ਆਉਂਦੀ ਸਮੈਲ ਮਾਸਾ ਵੀ, ਵੇਖ ਲਓ। ਹੁਣ ਜੇ ਅਸੀਂ ਆ ਕੇ ਸੋਫੇ ਤੇ ਬਹਿ ਗਏ ਆ ਤੇ ਸਾਡੀ ਸਮੈਲ ਆਉਣ ਡੈ ਪਈ ਕੱਪੜਿਆਂ 'ਚ ਹੁਣ।
ਦੱਸ ਹੁਣ ਫਿਰ।
ਗੱਲ ਚੰਗੀ ਨਹੀਂ ਨਾ, ਵੇਖ ਲਓ ਜੀ। ਤੁਸੀਂ ਮੇਰੇ ਵੱਲ ਆ ਗਏ, ਮੈਂ ਤੁਹਾਡੇ ਵੱਲ ਹੀ ਆਉਣਾ ਇਹੋ ਗੱਲ ਕਰਨ। ਕਿ ਤੁਸੀਂ ਵੀ ਮਾੜਾ ਮੋਟਾ ਇਹਨਾਂ ਨੂੰ ਕਿਹਾ ਕਰੋ ਵੀ ਜੇ ਕੋਈ ਆ ਕੇ ਬਹਿ ਹੀ ਗਿਆ ਵਾ, ਕਿਤੇ ਤਾਨੇ ਮਾਰਨੇ ਸ਼ੁਰੂ ਕਰ ਦਿੰਦੇ ਵੀ ਇਹ ਕਿਹੜਾ ਆਪਣੇ ਪੇਕਿਓਂ ਲੈ ਕੇ ਆਈ। ਆਹੋ। ਇੱਕ ਇਹਨੂੰ ਭਾਂਡਾ ਨਹੀਂ ਜੁੜਿਆ, ਇਹਨੂੰ ਕੋਈ ਰੁਪਈਆ ਨਹੀਂ ਕੋਈ ਦਿੰਦਾ, ਕੋਈ ਫਲਾਣ ਕੋਈ ਢੀਂਗ, ਫਿਰ ਉਹ ਬੇਇੱਜ਼ਤੀ ਹੁੰਦੀ ਸੀ ਮੰਮੀ, ਚੰਗੇ ਨਹੀਂ ਲੱਗੀਦਾ।
ਇਹ ਗੱਲ ਤੇ ਤੇਰੀ ਠੀਕ ਆ, ਪਰ ਪੁੱਤ ਚਲੋ ਜਿੱਦਾਂ ਉਹ ਕਰਦੀ ਆ, ਫਿਰ ਹੁਣ ਤੂੰ ਸਿਆਣਾ ਵਾ, ਜਦੋਂ ਮਾਤੜ ਬੰਦਾ ਹੋਵੇ ਤੇ ਉਹਦਾ ਇਹੋ ਹੀ ਹਾਲ ਹੁੰਦਾ ਵਾ।
ਉਹ ਗੱਲ ਤੇ
ਕੋਈ ਗੱਲ ਨਹੀਂ, ਤੂੰ ਏਦਾਂ ਕਰ ਵੀ ਤੂੰ ਜਿੱਦਾਂ ਉਹ ਆਂਦੀ ਓਦਾਂ ਹੀ ਕਰ ਲਿਆ ਕਰ, ਨਾ ਲਿਬੜੇ ਪੈਰ ਲੈ ਕੇ ਤੇ ਨਾ ਕੱਪੜੇ ਗੋਹੇ ਵਾਲੇ ਲੈ ਕੇ ਆਇਆ ਕਰ।
ਚਲੋ ਮੈਂ ਗਾਂਹ ਤੋਂ ਨਹੀਂ ਲੈ ਕੇ ਆਉਂਦਾ, ਕੋਈ ਗੱਲ
ਤੂੰ ਉੱਥੇ ਬਾਹਰ ਹੀ ਲਾਹ ਕੇ ਮੂੰਹ, ਜਦੋਂ ਕੰਮ ਨਿਬੜ ਜਾਂਦਾ ਹੁੰਦਾ ਨਾ, ਤੇ ਬਾਹਰ ਹੀ ਲਾਹ ਕੇ ਤੇ ਉੱਥੇ ਮੂੰਹ ਧੋ ਕੇ ਦੂਜੇ ਪਾ ਲਿਆ ਕਰ।
ਨਹੀਂ, ਮੈਂ ਸੋਫੇ ਤੇ ਬਹਿਣਾ ਨਹੀਂ ਅੱਜ ਤੋਂ ਬਾਅਦ, ਜੋ ਮਰਜ਼ੀ ਹੋ ਜਾਏ।
ਦੱਸ।
ਜਦੋਂ ਇੰਨੀ ਗੱਲ ਕਹਿ ਤੀ ਹੈ ਤਾਂ ਹੁਣ ਪਿੱਛੇ ਕੀ ਰਹਿ ਗਿਆ? ਜਦੋਂ ਕੱਲ ਨੂੰ ਕੋਈ ਦਾਜ ਦਾ ਕੋਈ ਸਮਾਨ ਆਉਂਦਾ ਵਾ, ਸਾਰੇ ਜੀ ਵਰਤਦੇ ਆ। ਕੋਈ ਇਹ ਥੋੜੀ ਗੱਲ ਹੁੰਦੀ ਹੈ ਵੀ ਇੱਕ ਨੇ ਲੈ ਆਂਦਾ ਵਾ ਤੇ ਮੁੜ ਕੇ ਉਹਨੂੰ ਸੁਣਾਈ ਜਾਣਾ।
ਅਗਲੇ ਬੰਦੇ ਦੀ ਬੇਇੱਜ਼ਤੀ ਕਰੀ ਜਾਣੀ। ਜ਼ਰੂਰੀ ਥੋੜੀ ਵੀ ਜਿਹੜੇ ਅੱਜ ਸਾਡੇ ਤੇ ਦਿਨ ਚੱਲਣ ਡਏ, ਅਗਾਂਹ ਵੀ ਇਹੋ ਰਹਿਣੇ ਆ।
ਉਹ ਚਲੋ ਕੋਈ ਨੀ ਪੁੱਤ, ਸਦਾ ਦਿਨ ਇੱਕੋ ਜਿਹੇ ਨੀ ਰਹਿੰਦੇ ਹੁੰਦੇ। ਚੱਲ ਖਸਮਾਂ ਨੂੰ ਖਾਏ, ਤੂੰ ਇਹੋ ਜਿਹੀ ਗੱਲ ਨਾ ਦਿਲ ਤੇ ਕਰ ਕੋਈ ਵੀ। ਹੁਣ ਮੈਂ ਕੀ ਕਰਾਂ, ਮੈਂ ਉਹਨੂੰ ਵੀ ਨਾ ਕਹਿਣ ਜੋਗੀ ਤੇ ਨਾ ਮੈਂ ਤੈਨੂੰ, ਮੇਰੇ ਵਾਸਤੇ ਤੇ ਸਾਰੇ ਇੱਕੋ ਜਿਹੇ ਆ। ਪਰ ਚਲੋ ਪੁੱਤ, ਤੂੰ ਅਕਲ ਨਾਲ ਕੰਮ ਕਰ ਤੇ ਉਹਨੂੰ ਵੀ ਥੋੜਾ ਜਿਹਾ ਸਮਝਾ ਛੱਡਿਆ ਕਰ, ਉਹ ਵੀ ਆਪਣਾ ਤੇ ਉਹਦਾ ਹੀ ਕੰਮ ਵਧਣਾ ਵਿਚਾਰੀ ਦਾ, ਜਿੰਨ ਕਰਨਾ ਵਾ।
ਮੰਮੀ, ਵਧਣਾ ਤੇ ਚੱਲ ਉਹਦਾ ਹੀ ਆ। ਆਹੋ। ਕਰਨਾ ਤੇ ਅੱਗੇ ਵੀ ਉਹਨੇ ਹੀ ਆ। ਚੰਗਾ ਉਹ ਕਰ ਲੇ, ਮਾੜਾ ਕਰ ਲੇ, ਕਰਨਾ ਤੇ ਉਹਨੂੰ ਹੀ ਪੈਣਾ ਵਾ।
ਤੇ ਜ਼ਿਆਦਾ ਕੰਮ ਵੱਧ ਜਾਏਗਾ, ਫੇਰ ਬਹੁਤਾ ਕਰਨਾ ਪਊ ਵਿਚਾਰੀ ਨੂੰ ਸਫਾਈ। ਉਹ ਕਰਨੀ ਤੇ ਉਹਨੇ ਹੀ ਆ।
ਉਹ ਤੇ ਕਰਨੀ ਆ, ਉਹ ਤੇ ਨਾ ਕਰਦੀ ਨੀ ਕਿਸੇ ਗੱਲ ਤੋਂ ਵੀ। ਜੋ ਮਰਜ਼ੀ ਉਹਨੂੰ ਦੇਈ ਜਾਓ ਕਰਨ ਵਾਸਤੇ। ਅੱਗੇ ਸਾਰਾ ਕੁਝ ਉਹ ਲਈ ਫਿਰਦੀ ਆ, ਡੰਗਰਾਂ ਤੱਕ ਝਾੜੂ ਮਾਰਦੀ, ਸਾਰਾ ਕੁਝ ਉਹੀ ਕਰਦੀ ਨਾਲ ਮੇਰੇ। ਮੈਂ ਸਿਰਫ ਚੁੱਕਦਾ ਹੀ ਆ।
ਤਾਂ ਹੀ ਆਹਨੀ ਆ ਨਾ ਮੈਂ ਵੀ ਜੇ ਉਹ ਕਰਦੀ ਆ ਤੇ ਪੁੱਤ ਉਹਦਾ ਕੰਮ ਨਾ ਵਧਾਇਆ ਕਰ, ਤੂੰ ਆਪ ਹੀ ਸਿਆਣਾ ਬਣ ਤੇ ਆਪਣਾ ਗੋਹੇ ਗਾਹੇ ਵਾਲੇ ਜਿਹੜੇ ਲੀੜੇ ਉਧਰ ਹੀ ਸੁੱਟ ਆਇਆ ਲਾਹ ਕੇ।
ਕੋਈ ਨੀ, ਮੈਂ ਅਗਾਂਹ ਤੋਂ ਖਿਆਲ ਰੱਖੂੰਗਾ।
ਜਦੋਂ ਫੇਰ ਜਾਣਾ ਵਾ, ਫੇਰ ਪਾ ਲੈ, ਜਦੋਂ ਕੰਮ ਕਰਨਾ ਵਾ। ਅੱਗੋਂ ਪਿੱਛੋਂ ਸੋਹਣਾ ਸਾਫ ਸੁਥਰਾ ਰਿਹਾ ਕਰ ਤੂੰ ਵੀ।
ਕੋਈ ਗੱਲ ਨੀ, ਠੀਕ ਆ ਮੰਮੀ।
ਚੰਗੇ ਨੀ ਲੱਗੀ ਦਾ, ਕੋਈ ਭੈਣ ਭਰਾ ਆ ਜਾਏ ਤੇ ਆਖਣਾ ਇਹ ਗੋਹੇ 'ਚ ਹੀ ਵੜਿਆ ਰਹਿੰਦਾ ਵਾ, ਇਹਦੇ ਕੋਲ ਗੋਹੇ ਦਾ ਮੁਸ਼ਕ ਆਉਂਦਾ ਵਾ। ਚਲੋ ਕੰਮ ਤੇ ਕਰਨਾ ਹੀ ਪੈਣਾ ਜਿਹੜਾ ਕਰਨਾ ਵਾ। ਆਹੋ।
ਚਲੋ ਕੋਈ ਗੱਲ ਨੀ, ਮੈਂ ਖਿਆਲ ਰੱਖੂੰ ਮੈਂ ਅਗਾਂਹ ਤੋਂ, ਕੋਈ ਗੱਲ ਨੀ।
ਕਿਉਂ ਕਿਸੇ ਦੀ ਗੱਲ ਕਰਾਉਣੀ? ਆਹੋ, ਰੱਖੇਂਗਾ ਤੇ ਚੰਗਾ ਰਹਿ ਜਾਏਂਗਾ, ਨਹੀਂ ਤੇ ਫੇਰ ਏਦਾਂ ਹੀ ਗੱਲਾਂ ਹੀ ਹੋਣੀਆਂ ਨੇ। ਕੀ ਕਰੇ ਬੰਦਾ ਹੁਣ, ਸਮਝਾਇਆ ਤੇ ਬਥੇਰਾ ਵਾ। ਚਲੋ ਖਰੇ ਅਕਲ ਆ ਹੀ ਜਾਵੇ ਹੁਣ। ਚਲੋ।
ਦੇਖਾਂ ਕਿੱਦਾਂ ਗੋਹਾ ਫਸਿਆ। ਚੱਲ, ਮੇਰੀ ਤੇ ਜ਼ਿੰਦਗੀ ਸਾਰੀ ਇੱਧਰ ਗੋਹੇ ਦਾ ਕੰਮ ਕਰ ਲਾਂ, ਰੋਟੀ ਦਾ ਕਰ ਲਾਂ, ਦਾਲ ਧਰ ਕੇ ਆਈ ਆਂ, ਉਦੋਂ ਤੱਕ ਆਹ ਨਿਬੇੜ ਲੈਨੀ ਆਂ, ਜਾ ਕੇ ਤੜਕਾ ਕੱਟ ਕੇ ਤੜਕਾ ਲਾ ਦੂੰਗੀ। ਕੀ ਕਰਾਂ, ਮੇਰੀ ਤੇ ਸਾਰੀ ਜ਼ਿੰਦਗੀ ਗੋਹੇ 'ਚ ਹੀ ਹੈ ਕਿ ਜੇ ਉੱਥੇ ਸੀ ਉੱਥੇ ਵੀ ਆਹ ਕੰਮ, ਇੱਥੇ ਵੀ ਆਹ ਕੰਮ। ਦੇਖਾਂ ਗੋਹਾ ਕਿੱਦਾਂ ਫਸਿਆ। ਜੇ ਮੰਮੀ ਨੂੰ ਕਹਿੰਨੀ ਆ ਨਾ ਕਿ ਮੰਮੀ ਇੱਥੇ ਇੱਟਾਂ ਦੂਜੀਆਂ ਲਵਾ ਲਈਏ, ਕਿ ਇੰਨਾ ਇੱਥੇ ਗੋਹਾ ਕਰ ਕਰਕੇ ਨਾ ਸਾਰੀ ਮਿੱਟੀ ਫਸੀ ਪਈ ਆ, ਖਲਾਰਾ ਬੜਾ ਹੁੰਦਾ ਏ ਮੱਝਾਂ ਦਾ ਤੇ ਆਹ ਦੇਖ ਇੱਥੇ ਮਿੱਟੀ ਦਾ। ਤੇ ਮੰਮੀ ਵੀ ਕਿਸੇ ਪਾਸੇ ਨਹੀਂ ਲੱਗਦੇ, ਉਹਨਾਂ ਨੂੰ ਕਹਿਣ ਦਾ ਤੇ ਕੋਈ ਫਾਇਦਾ ਹੀ ਨਹੀਂ ਹੈ। ਉਹ ਕਿਹੜਾ ਇੱਥੇ ਆਂਦੀ ਹੈ, ਨਾ ਕਦੀ ਆਣਾ, ਨਾ ਕੋਈ ਲੈਣਾ ਨਾ ਦੇਣਾ। ਮੇਰੇ ਭਾ ਦਾ ਬਸ ਕੰਮ ਹੀ ਹੈ ਕਿ ਸਾਰੀ ਦਿਹਾੜੀ।
ਕਿੱਥੇ ਗਈ ਆ ਇਹ? ਆਵਾਜ਼ ਹੀ ਮਾਰਦੀ ਇਹਨੂੰ। ਰਮਨ, ਰਮਨ।
ਹਾਂਜੀ।
ਕੀ ਕਰਨ ਡਈ ਆ?
ਮੈਂ ਝਾੜੂ ਫੇਰਨ ਡਈ ਸੀ ਅੰਦਰ।
ਝਾੜੂ ਤੇ ਚੱਲ ਜਿਹੜਾ ਫੇਰਨ ਡਈ ਆ, ਮੇਰੀ ਸੁਣ ਗੱਲ, ਮੈਂ ਤੈਨੂੰ 3-4 ਦਿਨ ਹੋ ਗਏ ਕਿਹਾ ਨੂੰ ਕਿ ਮੇਰਾ ਸਾਗ ਖਾਣ ਨੂੰ ਬੜਾ ਜੀ ਕਰਦਾ, ਤੇ ਤੂੰ ਫੇਰ ਅੱਜ ਦਾਲ ਧਰ ਲਈ ਆ।
ਦੀਦੀ, ਮੈਂ ਕਿਹਾ ਧੁੰਦ ਬੜੀ ਆ, ਸਾਗ ਕਿੱਥੇ ਲੈਣ ਜਾਊਂਗੀ, ਤਾਂ ਹੀ ਮੈਂ ਦਾਲ ਧਰੀ ਆ। ਮੈਂ ਕਿਹਾ ਧੁੱਪ ਲੱਗੂਗੀ ਨਾ, ਤੇ ਅੱਜ ਮੈਨੂੰ ਲੱਗਣ ਡਿਆ ਧੁੱਪ ਲੱਗਣ ਦੀ, ਬਾਅਦ ਚ ਮੈਂ ਤੋੜ ਕੇ ਲਿਆਉਂਗੀ, ਰਾਤ ਨੂੰ ਧੋ ਕੇ ਕੱਟ ਕੇ ਰੱਖ ਦਾਂਗੀ ਤੇ ਸਵੇਰੇ ਚੁੱਲ੍ਹੇ ਤੇ ਧਰ ਦਾਂਗੀ।
ਨਹੀਂ, ਮੇਰੀ ਸੁਣ ਗੱਲ, ਸਿਆਲ ਚ ਆ ਧੂੜਾਂ ਦਾ ਤੇ ਏਦਾਂ ਹੀ ਰਹਿਣਾ, ਤੇ ਸਾਗ ਦਾ ਕੰਮ ਹੀ ਸਿਆਲ ਦਾ ਹੁੰਦਾ, ਗਰਮੀਆਂ ਚ ਥੋੜੀ ਕੋਈ ਰਹਿਣ ਦਾ। ਧੁੱਪ ਦਾ ਕੀ ਪਤਾ ਲੱਗਣੀ ਕਿ ਨਹੀਂ ਲੱਗਣੀ। ਨਾਲੇ ਦਾਲ ਧਰ ਕੇ ਬਹਿ ਗਈ ਆ, ਕਿੰਨੀ ਮਹਿੰਗੀਆਂ ਦਾਲਾਂ, ਕੋਈ 200 ਰੁਪਏ ਕਿਲੋ, ਕੋਈ 150 ਰੁਪਏ। ਸਾਗ ਦਾ ਕੀ ਆ, ਆਪਣੇ ਕਿੰਨਾ ਲੱਗਾ ਪੱਠਿਆਂ 'ਚ, ਇੱਥੋਂ ਤੋੜ, ਨਾਲੇ ਵਧੀਆ ਸਵਾਦ ਬਣ ਜਾਂਦੀ ਚੀਜ਼। ਦਾਲਾਂ ਖਾ ਕੇ ਤੇ ਅੱਗੇ ਗਰਮੀਆਂ 'ਚ ਵੀ ਅੱਕੇ ਪਏ ਆ। 4 ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਤੂੰ ਆਖੇ ਨਹੀਂ ਲੱਗਣਾ ਹੁੰਦਾ ਕਿਸੇ ਦੇ।
ਓ ਦੀਦੀ, ਮੈਨੂੰ ਪਤਾ ਤੁਸੀਂ ਕਿਹਾ ਸੀ, ਮੈਂ ਵੀ ਨਾ ਧੁੱਪ ਈ ਦੇਖਣ ਡਈ ਸੀ ਕਿ ਧੁੱਪ ਆ ਜੇ ਤੇ ਮੈਂ ਫਿਰ ਧਰ ਲੈਨੀ। ਕੋਈ ਨੀ, ਕਿਹੜੀ ਗੱਲ ਹੋ ਗਈ ਆ, ਮੈਂ ਅੱਜ ਈ ਸਾਗ ਤੋੜ ਕੇ ਨਾ ਤੇ ਸਵੇਰੇ ਸਸਤੇ ਨਾਲ ਧਰ ਲਾਂਗੀ। ਫੇਰ ਕੀ ਆ, ਜੇ ਦਾਲ ਬਣਾ ਲਈ ਤੇ ਹੋਰ ਕੋਈ ਸਬਜ਼ੀ ਤੇ ਹੈ ਨਹੀਂ ਸੀ ਘਰੇ, ਕਿਉਂਕਿ ਸਬਜ਼ੀ ਵਾਲਾ ਆਇਆ ਨਹੀਂ ਤੇ ਮੰਮੀ ਨੇ ਕੋਈ ਲਈ ਨਹੀਂ। ਤੇ ਇਹਨਾਂ ਨੂੰ ਮੈਂ ਕਿਹਾ ਸੀ ਬਾਹਰੋਂ ਕੋਈ ਮੈਨੂੰ ਸ਼ਲਗਮ ਈ ਲਿਆ ਦਿਓ, ਤੇ ਇਹਨਾਂ ਨੇ ਵੀ ਨਹੀਂ ਲਿਆ ਕੇ ਦਿੱਤੇ। ਕਹਿੰਦੇ ਕਿ ਉੱਥੇ ਤਰੇਲ ਬੜੀ ਪਈ ਸੀ ਤੇ ਮੈਂ ਗਿਆ, ਮੈਂ ਕੰਮ ਕਰਨ ਲਈ ਬੰਬੀ ਤੇ ਗਿਆ ਤੇ ਮੈਨੂੰ ਚੇਤਾ ਭੁੱਲ ਗਿਆ। ਮੈਂ ਏਦਾਂ ਕਰਦੀ, ਇਹਨਾਂ ਨੂੰ ਕਹੂੰਗੀ ਕਿ ਸ਼ਲਗਮ ਵੀ ਲਿਆ, ਕੱਲ ਮੈਂ ਸਾਗ ਧਰ ਦਾਂਗੀ ਤੇ ਪਰਸੋਂ ਮੈਂ ਸ਼ਲਗਮ ਬਣਾ ਲਾਂਗੀ ਤੇ ਫਿਰ ਦਾਲਾਂ ਦੋ ਤਿੰਨ ਦਿਨ ਨਹੀਂ ਬਣਾਵਾਂਗੇ।
ਚੱਲ ਠੀਕ ਆ, ਧਰ ਲਈਂ ਸਾਗ, ਉਹਦੇ ਕੋਲ ਮੰਗਾ ਲਈਂ ਹੁਣ ਚੇਤੇ ਨਾਲ। ਚੰਗਾ, ਹੁਣ ਤੇ ਮੈਂ ਦਾਲ ਖਾ ਲੈਨੀ ਤੇ ਨਾਲ ਥੋੜੇ ਜਿਹੇ ਚੌਲ ਬਣਾ ਲਈਂ।
ਠੀਕ।
ਤੇ ਮੇਰੀ ਸੁਣ ਗੱਲ, ਮੈਂ ਚੱਲੀ ਆਂ ਸ਼ਹਿਰ ਕੱਪੜੇ ਬਣਾਉਣ ਤੇ ਸੂਟ ਮੈਂ ਬਣਾ ਲਿਆਉਂਗੀ, ਠੀਕ ਆ ਨਾ?
ਹਾਂ ਦੀਦੀ।
ਤੇ ਮੈਂ ਉੱਥੋਂ ਸੀਪਣੇ ਦੇ ਆਉਣੇ ਆ ਤੇ ਤੈਨੂੰ ਆ ਕੇ ਮੈਂ ਚੁੰਨੀਆਂ ਵਿਖਾ ਦੂੰਗੀ। ਠੀਕ ਆ? ਤੈਨੂੰ ਪਤਾ ਫਿਰ ਦਰਜੀ ਜਿਹੜੇ ਟਾਈਮ ਸਿਰ ਨਹੀਂ ਦਿੰਦੇ ਹੈਗੇ, ਟੇਲਰ ਵੀ ਕੱਪੜੇ।
ਮੈਨੂੰ ਨਾ ਕਾਲਾ ਸੂਟ ਬਣਵਾ ਕੇ ਦਿਓ ਹਾਂ, ਮੇਰੇ ਕੋਲ ਕਾਲਾ ਸੂਟ ਨਹੀਂ ਹੈਗਾ, ਜਾਂ ਹਰਿਆ।
ਹੁਣ ਇਹ ਤੇ ਮੈਂ ਕਹਿ ਨਹੀਂ ਸਕਦੀ ਕਿ ਮੈਨੂੰ ਇਹੀ ਰੰਗ ਮਿਲਣ।
ਠੀਕ ਆ।
ਕਿਉਂਕਿ ਕਈ ਵਾਰ ਕਾਲਾ ਹੁਣ ਮੈਂ ਤੈਨੂੰ ਰੰਗ ਲੈਣ ਲੱਗ ਪਈ ਤੇ ਕੱਪੜਾ ਨਾ ਚੱਜ ਦਾ ਮਿਲਿਆ, ਨਾ ਸੂਟ ਦੀ ਟੋਰ ਹੋਈ ਤੇ ਕੀ ਫਾਇਦਾ ਲੈਣ ਦਾ?
ਠੀਕ ਹੈ, ਕੋਈ ਨਹੀਂ, ਜਿੱਦਾਂ ਦਾ ਤੁਸੀਂ ਲਿਆ ਦੋਗੇ ਮੈਂ ਪਾ ਲਾਂਗੀ, ਕੋਈ ਗੱਲ ਨਹੀਂ।
ਤੇ ਚੁੰਨੀਆਂ ਤੈਨੂੰ ਮੈਂ ਵਿਖਾ ਦੂੰਗੀ ਤੇ ਕੋਟੀ ਮੇਰੇ ਕੋਲ ਪਈ ਆ, ਕੋਟੀ ਮੈਂ ਤੈਨੂੰ ਵੇਖ ਲੂੰਗੀ, ਜਿਹੜੀ ਤੈਨੂੰ ਪਸੰਦ ਦੋ ਕੁ ਵਿਖਾ ਦੂੰਗੀ, ਉਹਨਾਂ ਚੋਂ ਲੈ ਲਈਂ, ਇੱਕ ਦਿਨ ਸਗਨ ਵਾਲੇ ਦਿਨ ਤੇ ਇੱਕ ਬਰਾਤ ਵਾਲੇ ਦਿਨ ਪਾ ਲਈਂ।
ਠੀਕ।
ਤੇ ਜੁੱਤੀ ਤੈਨੂੰ ਮੈਂ ਨਵੀਂ ਲਿਆ ਦੂੰਗੀ।
ਠੀਕ ਹੈ ਦੀਦੀ।
ਠੀਕ ਹੈ ਨਾ? ਗਾਂਹ ਵੀ ਤੇਰੇ ਕੰਮ ਆ ਜੂਗੀ, ਦੋ ਦਿਨ ਪਾਉਣੀ ਆ ਤੇ ਪਾ ਲਈਂ। ਸਮਾਨ ਤੇਰਾ ਮੈਂ ਪੂਰਾ ਕਰ ਕੇ ਜਾਊਂਗੀ।
ਠੀਕ ਆ।
ਠੀਕ ਹੈ ਨਾ? ਫਿਰ ਕਹੀਂ ਨਾ ਕਿ ਹਾਂ ਮੈਨੂੰ ਆਹ ਨਹੀਂ ਤੇ ਉਹ ਨਹੀਂ, ਜੇ ਕੋਈ ਹੋਰ ਚੀਜ਼ ਹੋਊਗੀ ਜਾਂ ਮੈਨੂੰ ਲੱਗੂਗੀ ਤੇ ਮੈਨੂੰ ਦੱਸ ਦੇਈਂ।
ਠੀਕ ਹੈ।
ਤੇ ਮੈਂ ਚੱਲੀ ਓ, ਆਹ ਕੰਮ ਨਿਬੇੜ ਕੇ ਨਾ ਛੇਤੀ ਛੇਤੀ ਆ ਤੇ ਉਹ ਧਰ ਤੇ ਮੈਨੂੰ ਦੇ ਤੇ ਮੈਂ ਜਾਵਾਂ।
ਠੀਕ ਹੈ।
ਠੀਕ ਹੈ ਨਾ? ਛੇਤੀ ਆ ਜੀਂ।
ਠੀਕ ਹੈ। ਲੈ ਦੱਸ, ਬੰਦੇ ਦੀ ਆਪਣੀ ਵੀ ਰੀਝ ਹੁੰਦੀ ਆ ਕਾਲੇ ਸੂਟ ਪਾਉਣ ਦੀ। ਮੈਂ ਵੇਖਦੀ ਰਹਿੰਦੀ ਆ, ਕਈਆਂ ਨੇ ਪਾਇਆ ਹੁੰਦਾ, ਮੈਂ ਤੇ ਕਦੀ ਪਾਇਆ ਹੀ ਨਹੀਂ ਹੈਗਾ। ਫੇਰ ਉਹੀ ਗੱਲ ਕਰਤੀ ਨਾ, ਕੋਈ ਨਹੀਂ, ਮੈਂ ਦੇਖ ਲਾਂਗੀ ਜਿੱਦਾਂ ਦਾ। ਹੁਣ ਸਾਗ ਦਾ ਕਿਹਾ ਤੇ ਸੀ, ਹੁਣ ਇੱਕ ਦੇ ਸਿਰ ਤੇ ਅਹਿਸਾਨ ਥੋੜ੍ਹਾ ਹੀ ਆ ਕਿ ਇੱਕ ਕਰੀ ਜਾਏ, ਬੰਦਾ ਆਪ ਵੀ ਥੋੜਾ ਬਹੁਤਾ ਹੱਥ ਵਟਾ ਹੀ ਸਕਦਾ ਏ। ਸਾਰਾ ਦਿਨ ਵਿਹਲੇ ਰਹਿ ਕੇ ਵੀ ਕੀ ਗੁਜ਼ਾਰਾ ਹੋਣਾ ਏ? ਕੋਈ ਕੰਮ ਨਹੀਂ ਕਰਦੇ ਸਾਰਾ ਦਿਨ। ਸਹਿਜ ਦਾ ਵੀ ਕੋਈ ਕੰਮ ਨਹੀਂ, ਉਹਨੂੰ ਵੀ ਸਾਰਾ ਕੁਛ ਮੈਂ ਹੀ ਇਹਦੇ ਕੱਪੜੇ ਲੀੜੇ ਧੋਵਾਂ ਸਾਰਾ ਕੁਛ। ਹੁਣ ਚੱਲ ਮਨਾ, ਕੀ ਕਰਾਂ, ਜੇ ਸਾਗ ਦਾ ਕਿਹਾ ਬਣਾਉਣਾ ਤੇ ਪੈਣਾ ਹੀ ਆ। ਆ ਜਾ ਕੇ ਉਹੀ ਗੱਲ ਹੈ ਕਿ ਗੱਲਾਂ ਸੁਣ ਕੇ ਕੰਮ ਕਰ ਲਓ।
ਬੰਨ੍ਹਿਆ ਨਹੀਂ ਉਹ ਕਮਾਦ, ਕੰਮ ਬੜਾ ਖਰਾਬ ਹੋ ਗਿਆ।
ਹਾਂਜੀ, ਤੁਸੀਂ ਕੀ ਕਰਨ ਡਏ ਉੱਥੇ?
ਉਹ ਮੈਂ ਤੇ ਬੰਬੀ ਤੇ ਆਇਆ, ਤੂੰ ਕੀ ਕਰਨਾ ਸੀ ਮਗਰ?
ਮੈਂ ਕੀ ਕਰਨਾ ਵਾ ਯਾਰ।
ਕੀ ਗੱਲ ਹੋ ਗਈ?
ਸਾਗ ਦਾ ਕਿਹਾ ਸੀ ਦੀਦੀ ਨੇ, ਦੋ ਤਿੰਨ ਦਿਨ ਹੋ ਗਏ ਆ।
ਹਾਂ।
ਫੇਰ ਮੈਨੂੰ ਕਹਿੰਦੇ ਸਾਗ ਬਣਾ ਕੇ ਦੇ। ਮੈਂ ਕਿਹਾ ਨਾਲੇ ਤੇ ਬੰਬੀ ਤੇ ਜਾਨੀ, ਇਹਨਾਂ ਨੂੰ ਬੁਲਾ ਕੇ ਲਿਆਵਾਂ ਤੇ ਨਾਲੇ ਸਾਗ ਦਾ ਲੈ ਕੇ ਆਵਾਂ। ਨਾਲੇ ਮੈਂ ਤੁਹਾਨੂੰ ਕਿੰਨੇ ਦਿਨ ਦਾ ਕਿਹਾ ਕਿ ਸ਼ਲਗਮ ਤੋੜ ਕੇ ਲਿਆ ਦਿਓ।
ਓਏ ਯਾਰ, ਉਹ ਪੁੱਟਣ والے سی تے مینوں خیال بھل گیا۔
ਤੁਸੀਂ ਨਾ ਨਹੀਂ، ਮੈਨੂੰ ਗੱਲਾਂ ਸੁਣਨ ਨੂੰ ملدیاں۔
کم تے ہور بڑے کرن والے ہوندے آ۔
ہن ਦੀਦੀ ਮੇਰੀ کنی ਬੇਇੱਜ਼ਤੀ ਕਰ ਕੇ ਗਈ۔
ہن کیہڑی گل بےعزتی کرتی اے؟
ਕਿਹੜੀ ਗੱਲੋਂ? ਕਹਿੰਦੀ ਤੈਨੂੰ ਸਾਗ ਦਾ ਕਿਹਾ, ਤੂੰ ਦਾਲ ਧਰ ਕੇ ਬਹਿ ਜਾਣੀ ਐ, ਤੈਨੂੰ ਨੀ ਪਤਾ ਦਾਲ ਕਿੰਨੀ ਮਹਿੰਗੀ ਐ, ਤੂੰ ਕੋਲੋਂ ਦੇਣੇ ਆ ਫਲਾਣਾ। ਯਾਰ ਕੀ ਕਰਾਂ ਮੈਂ? ਮੈਂ ਤੇ ਗੱਲਾਂ ਸੁਣ ਸੁਣ ਕੇ ਨਾ ਮੈਨੂੰ ਤੇ ਬੜਾ ਹੀ ਮਨ ਦੁਖੀ ਹੁੰਦਾ ਕਈ ਵਾਰ।
ਚੱਲ ਕੋਈ ਗੱਲ ਨਹੀਂ، ਦੁਖੀ ਨਾ ਹੋ। ਸਾਗ ਤੋੜਨ ਵਾਲਾ ਤੋੜ ਲਾ।
ਤੋੜ ਨਹੀਂ, ਨਾਲ ਮੇਰੇ ਤੜਵਾ ਦੋ।
ਤੇ ਨਾਲ ਲੜਾਵਾਂ ਮੈਂ?
ਮੈਂ ਕਿਹਾ ਚੱਲ ਹੁਣ ਤੇ ਦਾਲ ਧਰ ਲਈ ਆ, ਦਾਲ ਚੌਲ ਬਣਾ ਦੇਣੀ ਆ। ਸ਼ਹਿਰ ਚੱਲੀ ਆ, ਕਹਿੰਦੀ ਮੈਂ ਸੂਟ ਲਿਆਉਂਗੀ ਤੇਰੇ ਵਾਸਤੇ, ਨਾਲੇ ਜੁੱਤੀ, ਨਾਲੇ ਜੋ ਵੀ ਤੇਰਾ ਲਿਆਉਣ ਵਾਲਾ ਦੇਖ ਲਓ।
ਚੱਲ ਠੀਕ ਆ।
ਅੱਜ ਏਦਾਂ ਦਾ ਟਾਈਮ ਆ ਗਿਆ ਕਿ ਮੈਂ ਆਪਣੀ ਮਨਪਸੰਦ ਦੀ ਚੀਜ਼ ਨਹੀਂ ਪਾ ਸਕਦੀ।
ਚੱਲ ਕੋਈ ਗੱਲ ਨਹੀਂ।
ਹੋਰ ਕੀ ਉਹ ਨਹੀਂ ਤੇ ਨਹੀਂ ਦੀ ਗੱਲ ਨਹੀਂ ਹੈਗੀ।
ਤੇ ਨਹੀਂ ਸਹੀ।
ਤੁਸੀਂ ਦੁਬਾਰਾ ਮੰਮੀ ਨਾਲ ਗੱਲ ਕਰਿਓ। ਤੁਸੀਂ ਏਦਾਂ ਕਰੋ ਹਾਂ, ਤੁਸੀਂ ਮੰਮੀ ਨਾਲ ਗੱਲ ਕਿਉਂ ਕਰਨੀ? ਤੁਸੀਂ ਆਪਣੇ ਭਰਾ ਨੂੰ ਲਾਓ ਫੋਨ ਬਾਹਰ ਤੇ ਕਹੋ, ਵੀਰ ਜੀ, ਮੇਰਾ ਵੀ ਕੋਈ ਬਾਹਰ ਦਾ ਕੰਮ ਸੋਚੋ, ਮੇਰਾ ਵੀ ਹੁਣ ਸੋਚੋ, ਮੇਰੇ ਵੀ ਗਾਂਹ ਬਾਲ ਬੱਚੇ ਹੋਣੇ ਆ। ਜੇ ਮੈਂ ਹੁਣ ਤੋਂ ਸੋਚਾਂਗਾ ਤੇ ਕੋਈ ਅੱਗੇ ਜਾ ਕੇ ਸੁਖੀ ਹੋਵਾਂਗਾ। ਮੰਮੀ ਨਾਲ ਨਾ ਕਰੋ ਤੁਸੀਂ ਅੱਜ ਮੇਰੇ ਕਹਿਣ ਤੇ ਫੋਨ ਕਰਿਓ ਦੁਬਾਰਾ, ਠੀਕ ਆ?
ਪਹਿਲਾਂ ਵੀ ਕਿਹਾ ਸੀ ਇੱਕ ਦੋ ਵਾਰ। ਚੱਲ ਇੱਕ ਵਾਰੀ ਮੈਂ ਗੱਲ ਕਰ ਕੇ ਵੇਖਾਂਗਾ ਵੀ ਜੇ ਕੋਈ ਨਿਕਲਦਾ ਕਿਸੇ ਪਾਸੋਂ ਕੰਪਨੀ ਦਾ ਕੋਈ ਵੀਜ਼ਾ ਕਢਾ ਦੇ।
ਜਿੱਦਣ ਦੀਦੀ ਨੇ ਜਾਣਾ ਨਾ, ਸ਼ਹਿਰ ਚੱਲੀ ਏ, ਤੁਸੀਂ ਏਦਾਂ ਕਰਿਓ, ਮਗਰੋਂ ਫੋਨ ਲਾ ਲਿਓ, ਇਹ ਕਿਹੜੀ ਘਰ ਆ।
ਯਾਰ ਤੂੰ ਮੈਨੂੰ ਕਹਿਣ ਡਈ ਚੋਰੀ ਛਿਪੇ ਫੋਨ ਲਾਉਣ ਨੂੰ, ਉਹਨਾਂ ਦਾ ਕੋਈ ਓਹਲਾ ਰਹਿਣਾ ਵਾ? بعد ਚ ਇਹਨਾਂ ਨੇ ਪਤਾ ਕੀ ਕਹਿਣਾ ਵਾ? ਕਿ ਮੇਰੇ ਤੋਂ ਚੋਰੀ ਫੋਨ ਕਰਦੇ ਆ, ਹੋਰ ਪਤਾ ਨਹੀਂ ਕਿਹੜੀ ਕਿਹੜੀ ਗੱਲਾਂ ਕਹੀਆਂ, ਕਿਤੇ ਪੈਸੇ ਨਾ ਮੰਗਾ ਲਏ ਹੋਣ, ਮੁੜ ਕੇ ਇਹਨਾਂ ਨੇ ਇਹੀ ਗੱਲ ਕਰਨੀ ਐ।
ਆਹੋ, ਇਹ ਤੇ ਹੈ ਹੀ ਐ।
ਫੇਰ ਬੰਦਾ ਕੀ ਕਰੂਗਾ ਦੱਸ?
ਤੇ ਨਾਲੇ ਸੁਣੋ ਮੇਰੀ ਗੱਲ, ਆਹ ਜੈਕਟ ਧੋ ਕੇ ਰੱਖ ਦਾਂਗੀ ਤੇ ਫੇਰ ਤੁਸੀਂ ਚਲੋ।
ਕੀ ਹੋਈ? ਯਾਰ ਕੀ ਕਰਾਂ?
ਕਿਉਂ, ਕੀ ਹੋਇਆ?
ਤੇਰੇ ਨਾਲ ਜਿਹੜੀ ਗੱਲ ਕੀਤੀ, ਉਹ ਮੁੜ ਕੇ ਜਾ ਕੇ ਤੇ ਮੰਮੀ ਨੂੰ ਵੀ ਕਿਹਾ ਉਹਨਾਂ ਨੇ।
ਅੱਛਾ।
ਇਹੀ ਗੱਲ।
ਦੇਖ ਲਾ।
ਤੇ ਮੰਮੀ ਵੀ ਮੇਰੇ ਦੁਆਲੇ ਹੋ ਗਏ।
ਮੰਮੀ ਵੀ ਨਾ, ਮੰਮੀ ਕਿਤੇ ਸਾਡਾ ਸਾਥ ਦੇਣ ਨਾ, ਮੰਮੀ ਥੋੜਾ ਜਿਹਾ ਇਹਨੂੰ ਦਬ ਕੇ ਰੱਖਣ ਤੇ ਫੇਰ ਸਾਡੀ ਵੀ ਘਰ 'ਚ ਥੋੜੀ ਬਹੁਤੀ ਚੱਲੇ। ਮੈਂ ਨਹੀਂ ਕਹਿੰਦੀ ਕਿ ਸਾਰੀ ਸਾਡੀ ਚੱਲੇ, ਚੱਲ ਆਪਣੇ ਮਨਪਸੰਦ ਦਾ ਕੱਪੜਾ ਲੀੜਾ, ਆਪਣੇ ਮਨਪਸੰਦ ਦੀ ਚੀਜ਼ ਖਾਣ ਵਾਲੀ, ਇਹ ਤੇ ਬੰਦਾ ਕਰ ਹੀ ਸਕਦਾ ਨਾ।
ਉਹ ਚੱਲ ਉਹ ਤੇ ਗੱਲ ਹੈਗੀ ਆ। ਤੇ ਮੰਮੀ ਨੇ ਮੈਨੂੰ ਕਹਿਤਾ, ਆਂਹਦੀ ਫੇਰ ਜਿੱਦਾਂ ਕਹਿੰਦੀ ਆ ਤੂੰ ਸੁਣ ਲਿਆ ਕਰੋ ਗੱਲਾਂ। ਮੈਂ ਫੇਰ ਸੁਣੀ ਜਾਂਦੇ ਚੁੱਪ ਕਰਕੇ ਭਾਈ, ਫੇਰ ਕੀ ਕਰੀਏ?
ਆਹੋ, ਫੇਰ ਕੀ।
ਮੈਂ ਫੇਰ ਹੱਸ ਕੇ ਕਿਹਾ, ਮੈਂ ਕਿਹਾ ਵੀ ਅੱਛਾ, ਮੈਂ ਕਿਹਾ ਉਹਨਾਂ ਕੱਪੜਿਆਂ ਵਿੱਚੋਂ ਤਾਂ ਗੋਹੇ ਦੀ ਸਮੈਲ ਆਉਂਦੀ ਆ। ਆਹੋ। ਤੇ ਜਿਹੜੇ ਹੱਥਾਂ ਨਾਲ ਮੈਂ ਕਿਹਾ ਧਾਰਾਂ ਕੱਢੀ ਦੀਆਂ, ਤੇ ਮੈਂ ਫੇਰ ਦੁੱਧ ਚੋਂ ਸਮੈਲ ਨਹੀਂ ਆਉਂਦੀ?
ਅੱਛਾ, ਫੇਰ ਕੀ ਕਹਿੰਦੇ?
ਨਹੀਂ, ਆਂਹਦੀ ਇਹਦੇ ਵਿੱਚ ਕਾਹਦੇ ਵਾਸਤੇ ਆਉਣੀ ਸਮੈਲ?
ਉਹ ਤੇ ਫੇਰ ਪੀਣਾ ਹੈ ਨਾ, ਦਹੀਂ ਵੀ ਖਾਣਾ, ਦੁੱਧ ਵੀ ਪੀਣਾ, ਮੱਖਣ ਵੀ ਖਾਣਾ, ਖਾਣਾ ਤੇ ਸਾਰਾ ਕੁਛ ਹੀ ਹੈ। ਮੁੰਡੇ ਨੂੰ ਇੰਨਾ ਭੂਏ ਚੜ੍ਹਾਇਆ ਨਾ ਸਹਿਜ ਨੂੰ, ਕਿਤੇ ਆਖੇ ਨਹੀਂ ਉਹ ਲੱਗਦਾ। ਜੇ ਮੈਂ ਆਵਾਜ਼ ਮਾਰਾਂ ਨਾ ਕਿ ਟੀਵੀ ਬੰਦ ਕਰਕੇ ਰੋਟੀ ਖਾ ਲਾ, ਕਹੂਗਾ, ਨਹੀਂ, ਇੱਥੇ ਰੋਟੀ ਲਿਆਓ ਤੇ ਮੇਰੇ ਮੂੰਹ 'ਚ ਬੁਰਕੀਆਂ ਪਾਓ ਚਾਚੀ।
ਲੈ ਦੱਸ।
ਤੇ ਬੰਦਾ ਕੀ ਕਵੇ ਹੁਣ ਇਹਨਾਂ ਨੂੰ ਕਹਿਣ ਵਾਲੇ? ਮੈਂ ਨਿਆਣੇ ਨੂੰ ਅੱਜ ਇੰਨਾ ਸਿਰ ਤੇ ਚੜ੍ਹਾਇਆ ਨਾ, ਗਾਂਹ ਜਾ ਕੇ ਇਹਨਾਂ ਨੇ ਬੜੇ ਔਖੇ ਹੋਣਾ ਏ।
ਚੱਲ ਠੀਕ ਹੈ, ਚੱਲ ਫੇਰ ਉਧਰ ਨੂੰ, ਉਧਰ ਪਿਛਲੇ ਪਾਸੇ ਬਰਸਮ ਚੱਲ।
ਚਲੋ ਆ ਜਾਓ।
ਚੱਲ ਤੋੜ ਦਈਏ ਸਾਗ।